ਖਬਰ ਦਿੱਲੀ ਤੋਂ ਹੈ। MLA Tarvinder Marwah ਨੇ CM rekha gupta ਨੂੰ ਚਿੱਠੀ ਲਿਖੀ ਹੈ। ਦਿੱਲੀ-NCR ਦੇ ਵਿੱਚ ਮੀਟ ਦੀਆਂ ਦੁਕਾਨਾਂ ਬੰਦ ਕਰਨ ਦੀ ਉਹਨਾਂ ਨੇ ਮੰਗ ਕੀਤੀ ਹੈ ਔਰ ਨਰਾਤਿਆਂ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੀਟ ਦੀਆਂ ਦੁਕਾਨਾਂ ਬੰਦ ਰੱਖੀਆਂ ਜਾਣ, ਇਹ ਮੰਗ ਕੀਤੀ ਗਈ ਹੈ। ਤਾਂ ਹਰਿਆਣਾ ਦੇ CM ਦੇ ਵੱਲੋਂ, ਨਾਇਬ ਸੈਣੀ ਦੇ ਵੱਲੋਂ ਦੱਸ ਦਈਏ ਕਿ ਫੋਨ ਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਸੀ। ਤਾਂ UP ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਪੱਤਰ ਲਿਖ ਕੇ ਉਹਨਾਂ ਨੇ ਮੰਗ ਕੀਤੀ ਹੈ। ਦਿੱਲੀ ਦੇ ਜੰਗਪੁਰਾ ਤੋਂ ਵਿਧਾਇਕ ਨੇ ਤਰਵਿੰਦਰ ਮਾਰਵਾਹ, ਜਿਨ੍ਹਾਂ ਦੇ ਵੱਲੋਂ ਵੱਖੋ-ਵੱਖ ਤਿੰਨ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਕਿਹਾ ਗਿਆ ਹੈ ਕਿ ਇਹ ਨਰਾਤੇ ਸ਼ੁਰੂ ਹੋ ਰਹੇ ਨੇ ਔਰ ਨਵਰਾਤਰਿਆਂ ਦੇ ਵਿੱਚ ਜਿਹੜੀਆਂ ਨੇ ਮੀਟ ਦੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ।
हमने मुख्यमंत्री दिल्ली को लेटर लिखा है और अमित शाह जी को, होम मिनिस्टर साहब को लेटर लिखा है कि नवरात्रों में मीट की दुकानें बंद होनी चाहिए, क्योंकि ये बहुत ही पवित्र दिन होते हैं। इन दिनों मीट की दुकानें, क्योंकि इसमें लोगों की आस्था जुड़ी हुई है, लोग 20-20 किलोमीटर पैदल चल के कालका मंदिर आते हैं और मंदिरों में जाते हैं, तो व्रत भी रखते हैं। तो इसलिए उन दिनों, पिछली बार तो हमने मीट की दुकानों की बात की थी, इस बार साथ में हम रेस्टोरेंट वालों को भी अपील कर रहे हैं कि आप वेजिटेरियन रखो, खोलना है तो, नहीं तो अपनी दुकान बंद रखो। कईयों ने इंश्योर भी किया है कि हम खोलेंगे तो वेजिटेरियन रखेंगे, नॉन वेज नहीं रखेंगे।
ਪੰਜਾਬ, ਚੰਡੀਗੜ੍ਹ, ਹਰਿਆਣਾ ਅਤੇ ਹਿਮਾਚਲ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਸੈਕਟਰ 33 ਅਤੇ 44 ਦੇ ਘਰਾਂ ਦੇ ਵਿੱਚ ਦੋ ਘਰ ਨੇ ਜੋ ਦੱਸੇ ਜਾ ਰਹੇ ਨੇ ਜਿੱਥੇ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸੱਟੇਬਾਜ਼ੀ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦੇ ਕੁਝ IPS ਦੇ ਨਾਂ ਵੀ ਸਾਹਮਣੇ ਆ ਰਹੇ ਨੇ। 500 ਤੋਂ 600 ਕਰੋੜ ਦੀ ਇਹ ਆਨਲਾਈਨ ਸੱਟੇਬਾਜ਼ੀ ਹੈ, ਤਾਂ ਉਸ ਮਾਮਲੇ ਦੇ ਵਿੱਚ ਲਗਾਤਾਰ ਰੇਡ ਕੀਤੀ ਜਾ ਰਹੀ ਹੈ ਪਿਛਲੇ 3 ਦਿਨਾਂ ਤੋਂ।
ਆਨਲਾਈਨ ਸੱਟਾ ਨੈਟਵਰਕਿੰਗ ਦੇ ਖਿਲਾਫ ਇਨਕਮ ਟੈਕਸ ਡਿਪਾਰਟਮੈਂਟ ਦੀ ਵੱਡੀ ਰੇਡ ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਹਿਮਾਚਲ ਦੇ ਵਿੱਚ ਪਿਛਲੇ 4 ਦਿਨਾਂ ਤੋਂ ਲਗਾਤਾਰ ਜਾਰੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੁਬਈ ਔਰ ਜਾਰਜੀਆ ਤੋਂ ਇਹ ਜਿਹੜਾ ਨੈਟਵਰਕ ਹੈ ਉਹਦਾ ਸੰਚਾਲਨ ਕੀਤਾ ਜਾ ਰਿਹਾ ਸੀ ਔਰ ਚੰਡੀਗੜ੍ਹ ਹੀ ਨਹੀਂ, ਆਸ-ਪਾਸ ਪੰਜਾਬ ਦੇ ਵੀ ਕਈ ਲੋਕ ਇਸ ਦੇ ਰੈਕੇਟ ਦੇ ਮਾਸਟਰਮਾਈਂਡ ਨੇ। ਔਰ ਚੰਡੀਗੜ੍ਹ ਵਿੱਚ ਇੱਕ ਸੈਕਟਰ 33 ਵਿੱਚ ਇੱਕ ਕੋਠੀ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਇਨਕਮ ਟੈਕਸ ਡਿਪਾਰਟਮੈਂਟ ਦੀ ਟੀਮ ਹੈ ਜਿਹੜੀ ਉਹ ਖੜੀ ਹੈ, ਗੱਡੀ ਖੜੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੈਕਟਰ 44 ਵਿੱਚ ਵੀ ਇਨਕਮ ਟੈਕਸ ਦੀ ਰੇਡ ਹੈ ਜਿਹੜੀ ਉਹ ਚੱਲਦੀ ਪਈ ਹੈ। ਔਰ ਉਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ 60 ਤੋਂ ਜ਼ਿਆਦਾ ਜਿਹੜੇ ਸੰਦਿਗਧ ਲੋਕ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿੱਤਾ ਗਿਆ ਹੈ। ਔਰ ਨਾਲ ਨਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਇਹਦੇ ਵਿੱਚ ਵੱਡੇ ਪੁਲਿਸ ਅਫਸਰਾਂ ਦੇ ਨਾਮ ਵੀ ਨੇ, ਪੰਜਾਬ ਦੇ, ਚੰਡੀਗੜ੍ਹ ਦੇ, ਇਹ ਵੀ ਅਫਸਰਾਂ ਦੇ ਨਾਮ ਨੇ। ਹਾਲਾਂਕਿ ਅਫਸਰ ਕੌਣ ਨੇ, ਹਾਲੇ ਉਹਦੇ ਬਾਰੇ ਕੋਈ ਪੂਰੀ ਜਾਣਕਾਰੀ ਨਹੀਂ ਹੈ, ਲੇਕਿਨ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਅਫਸਰਾਂ ਦੇ ਵੀ ਇਹਦੇ ਵਿੱਚ ਸ਼ਾਮਿਲ ਹੋਣ ਦੀ ਆਸ਼ੰਕਾ ਹੈ। ਔਰ ਇਸੇ ਨੂੰ ਲੈ ਕੇ ਪਿਛਲੇ 4 ਦਿਨਾਂ ਤੋਂ ਇਨਕਮ ਟੈਕਸ ਡਿਪਾਰਟਮੈਂਟ ਦੀ ਵੱਖ-ਵੱਖ ਟੀਮਾਂ ਚੰਡੀਗੜ੍ਹ ਤੋਂ ਇਲਾਵਾ ਪੰਜਾਬ ਵਿੱਚ, ਹਰਿਆਣੇ ਵਿੱਚ ਤੇ ਹਿਮਾਚਲ ਵਿੱਚ ਰੇਡ ਕਰ ਰਹੀਆਂ ਨੇ, ਜਿਹਦੇ ਵਿੱਚ ਕੈਸ਼ ਵੀ ਮਿਲਿਆ, ਲੈਪਟਾਪ ਮਿਲੇ ਨੇ ਔਰ ਕਾਫੀ ਸੁਰਾਗ ਇਨਕਮ ਟੈਕਸ ਡਿਪਾਰਟਮੈਂਟ ਦੀ ਟੀਮ ਜਿਹੜੀ ਹੈ ਉਹ ਆਪਣੇ ਸਰਚ ਦੌਰਾਨ ਉਹਨੂੰ ਮਿਲਿਆ। ਹੁਣ ਦੇਖਣਾ ਹੋਏਗਾ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਆਨਲਾਈਨ ਸੱਟਾ ਸੀਗਾ, ਇਹਦੇ ਵਿੱਚ ਜਿਹੜੀ ਕਮਾਈ ਹੋਈ ਹੈ, ਕਿਉਂਕਿ ਉਹਦਾ ਕੋਈ ਟੈਕਸ ਨਹੀਂ ਦਿੱਤਾ ਗਿਆ ਔਰ 600 ਕਰੋੜ ਦੇ ਕਰੀਬ ਇਹ ਜਿਹੜਾ ਆਨਲਾਈਨ ਸੱਟਾ ਸੀਗਾ, ਇਹਦਾ ਨੈਟਵਰਕ ਸੀ, ਉਹ 500 ਤੋਂ 600 ਕਰੋੜ ਦੇ ਵਿੱਚ ਚੱਲਦਾ ਪਿਆ ਸੀ ਔਰ ਉਸ ਨੂੰ ਲੈ ਕੇ ਹੀ ਇਨਕਮ ਟੈਕਸ ਡਿਪਾਰਟਮੈਂਟ ਦੀ ਟੀਮਾਂ ਹੁਣ ਪੰਜਾਬ, ਹਰਿਆਣਾ, ਚੰਡੀਗੜ੍ਹ, ਹਿਮਾਚਲ ਦੇ ਵੱਖ-ਵੱਖ ਲੋਕੇਸ਼ਨਾਂ ਤੇ ਸਰਚ ਕਰ ਰਹੀਆਂ ਨੇ। ਜਿਹੜੇ ਲੋਕਾਂ ਦੇ ਨਾਮ ਸਾਹਮਣੇ ਆਏ ਨੇ, ਉਹਨਾਂ ਲੋਕਾਂ ਦੀ ਲੋਕੇਸ਼ਨ ਤੇ ਉਹਨਾਂ ਦੇ ਘਰਾਂ 'ਚ ਇਹ ਲਗਾਤਾਰ ਰੇਡ ਜਿਹੜੀ ਹੈਗੀ ਹੈ ਉਹ ਜਾਰੀ ਹੈ।
ਅੱਗੇ ਵਧਾਂਗੇ, ਖਬਰ ਲੁਧਿਆਣਾ ਤੋਂ ਹੈ, ਜਿੱਥੇ ਰੇਲਵੇ ਸਟੇਸ਼ਨ ਤੋਂ ਚੋਰੀ ਹੋਇਆ ਬੱਚਾ ਮਿਲ ਗਿਆ ਹੈ। ਤਾਂ ਪੁਲਿਸ ਨੇ ਮਾਪਿਆਂ ਨੂੰ ਸਹੀ ਸਲਾਮਤ ਇਹ ਬੱਚਾ ਸੌਂਪਿਆ ਹੈ। ਪੁਲਿਸ ਨੇ ਦੱਸੀ ਹੈ ਕਿ ਮਹਿਲਾ ਚੋਰ ਨੂੰ ਸਾਥੀ ਦੇ ਸਣੇ ਗ੍ਰਿਫਤਾਰ ਕੀਤਾ ਹੈ ਔਰ 16 ਸਤੰਬਰ ਦੀ ਰਾਤ ਦੀ ਇਹ ਘਟਨਾ ਹੈ, ਜਦੋਂ ਮਹਿਲਾ ਨੇ ਚੋਰੀ ਕੀਤਾ ਸੀ ਬੱਚਾ। ਸਟੇਸ਼ਨ ਤੇ ਮਾਂ ਦੇ ਨਾਲ ਆਪਣੇ ਸੁੱਤਾ ਪਿਆ ਸੀ ਇਹ ਬੱਚਾ ਔਰ ਉਸ ਨੂੰ ਚੁੱਕ ਕੇ ਮਹਿਲਾ ਚਲੀ ਗਈ ਸੀ, ਜੋ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਸੀ। ਤਾਂ 1 ਸਾਲ ਦਾ ਇਹ ਬੱਚਾ ਹੈ ਜੋ ਚੋਰੀ ਹੋਇਆ ਸੀ ਔਰ ਉਸ ਨੂੰ ਹੁਣ ਸਹੀ ਸਲਾਮਤ ਮਾਪਿਆਂ ਨੂੰ ਸੌਂਪ ਦਿੱਤਾ ਗਿਆ।
ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ, ਬੱਚਾ ਗੁੰਮ ਹੋਇਆ ਕਰੀਬ ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ 2:15 ਵਜੇ ਦੇ ਕਰੀਬ, 2:15 AM। ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ, ਉਹ ਕਰੀਬ 8 ਕੁ ਵਜੇ ਥਾਣੇ ਆਈ ਹੈ, GRP ਥਾਣੇ। ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ। ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ।
ਕਿੰਨੇ ਘੰਟੇ ਦੀ ਰਿਕਵਰ ਹੋ ਗਿਆ ਜੀ?
ਇਹ ਕਰੀਬ ਕਰੀਬ 72 ਘੰਟਿਆਂ 'ਚ, 60 65 ਘੰਟੇ।
ਤੇ ਸਰ
ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇਵੀ ਹੈ, ਇਹ ਲਾਪਰਵਾਹ ਕਿਸਮ ਦੀ ਜਨਾਨੀ ਹੈ। ਉਹ ਆਪਣਾ ਛੋਟਾ ਬੱਚਾ ਉਹਨੂੰ ਵਾਰੀ-ਵਾਰੀ ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚੱਲ ਜਾਂਦੀ ਸੀ, ਕਦੀ ਇੱਧਰ ਚੱਲ ਜਾਂਦੀ ਸੀ। ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡਓਵਰ ਕਰਕੇ। ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਤੇ ਉਹਦੀ ਮਾਂ ਵੀ ਜਾਗਦੀ ਹੈ। ਤੇ ਜਦੋਂ 2:15, 1 ਵਜੇ ਉਹ ਸੌ ਗਈ ਲਾਲਤੀ ਦੇਵੀ, ਜਿਹੜੀ UP ਤੋਂ ਆਈ ਸੀ ਪੰਜਾਬ 'ਚ, ਲੁਧਿਆਣੇ 'ਚ ਸਟੇਸ਼ਨ ਤੇ। ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣ ਇਹ ਲੇਡੀ ਸੌ ਗਈ। 2:15 ਵਜੇ, ਕਰੀਬ 2:15 ਵਜੇ ਉਹਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ, ਤੇ ਉਹ ਲੈ ਕੇ ਉਹਨੂੰ ਨਿਕਲ ਗਏ।
ਤਾਂ ਇਸੇ ਸਾਰਾ ਮਾਮਲਾ ਅੱਗੇ ਵਧਾਂਗੇ। ਉਧਰ ਮਾਧੋਪੁਰ ਹੈਡਵਰਕਸ ਦੇ ਗੇਟ ਟੁੱਟਣ ਦਾ ਮਾਮਲਾ ਹੈ ਔਰ ਪੰਜਾਬ ਸਰਕਾਰ ਨੇ ਇਸ ਦੇ ਵਿੱਚ ਵੱਡਾ ਐਕਸ਼ਨ ਲਿਆ ਹੈ। ਐਕਸੀਅਨ ਦੇ ਸਣੇ ਦੱਸ ਦਈਏ ਕਿ ਤਿੰਨ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਐਕਸੀਅਨ ਨਿਤਿਨ ਸੂਦ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਜੇਈ ਸਚਿਨ ਠਾਕੁਰ ਅਤੇ ਅਰੁਣ ਕੁਮਾਰ ਸਸਪੈਂਡ ਕੀਤੇ ਗਏ। ਤਾਂ ਸਾਰੇ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ ਇਹਨਾਂ ਅਧਿਕਾਰੀਆਂ ਨੂੰ, ਕਿਉਂਕਿ ਇਹ ਹੈਡਵਰਕਸ ਦੇ ਜਿਹੜੇ ਗੇਟ ਨੇ ਉਹ ਟੁੱਟ ਗਏ ਸਨ ਔਰ ਜਿਸ ਤੋਂ ਬਾਅਦ ਇੱਕ ਵੱਡਾ ਸੈਲਾਬ ਪਾਣੀ ਦਾ ਜਿਹੜਾ ਹੈ ਉਹ ਅੱਗੇ ਵੱਲ ਨੂੰ ਵਧਿਆ ਸੀ। ਸੁਭਾਵਿਕ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਔਰ ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ। ਪਰ ਇਹ ਕਾਰਵਾਈ ਤੇ ਹੁਣ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ। ਪੰਜਾਬ ਭਾਜਪਾ ਦੇ ਵੱਲੋਂ ਮਾਨ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਦੱਸਦੇ ਕਿ ਅਫਸਰਾਂ ਨੂੰ ਸਸਪੈਂਡ ਕਰਨ ਦੇ ਨਾਲ ਗੱਲ ਨਹੀਂ ਬਣਨੀ, ਇਹ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਜਲ ਸਰੋਤ ਮੰਤਰੀ ਦਾ ਅਸਤੀਫਾ ਲੈਣਾ ਚਾਹੀਦਾ ਹੈ। ਜਲ ਸਰੋਤ ਮੰਤਰੀ ਨੇ ਪੰਜਾਬ ਨੂੰ ਡੋਬ ਦਿੱਤਾ। ਜੇ ਇੱਕ ਵੀ ਮੀਟਿੰਗ ਲਈ ਹੁੰਦੀ ਤਾਂ ਫਿਰ ਪੰਜਾਬ ਦਾ ਇਹ ਹਾਲ ਨਾ ਹੁੰਦਾ, ਰਵਨੀਤ ਬਿੱਟੂ ਕਹਿ ਰਹੇ ਨੇ।
ਦੇਖੋ, ਅੱਜ ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ, ਪਰ ਆਰੋਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੰਨਾ ਚਿਰ ਇਹ ਸੱਚਾਈ ਮੂਹਰੇ ਨਹੀਂ ਆਉਂਦੀ ਸੀ। ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ, ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ, ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲ੍ਹਣ ਦੀ ਲੋੜ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡਣਾ ਸੀ, ਉਦੋਂ ਗੇਟ ਖੁੱਲ੍ਹੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ।
ਅੱਗੇ ਵਧਦੇ ਹਾਂ। ਉਧਰ ਪੰਜਾਬੀ ਗਾਇਕ ਜਸਬੀਰ ਜੱਸੀ ਦੀਨਾਨਗਰ ਦੇ ਪਿੰਡ ਚਬਕਰਾ ਦੇ ਵਿੱਚ ਪਹੁੰਚੇ ਔਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉੱਥੇ ਪਹੁੰਚੇ। ਇਸ ਮੌਕੇ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਦੱਸਦੇ ਕਿ ਰਾਹਤ ਸਮੱਗਰੀ ਵੀ ਮੁਹੱਈਆ ਕਰਾਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਮੈਡੀਕਲ ਕੈਂਪ ਵੀ ਲਾਇਆ ਗਿਆ, ਜਿਸ ਦੇ ਵਿੱਚ ਦਿੱਲੀ ਤੋਂ ਏਮਜ਼ ਦੀਆਂ ਟੀਮਾਂ ਪਹੁੰਚੀਆਂ। ਜਸਬੀਰ ਜੱਸੀ ਨੇ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ।
ਕੈਂਪ ਬਸ ਇਸ ਗੱਲ ਦਾ ਉਹ ਹੈ ਕਿ ਡਾਕਟਰਸ ਦੀ, ਇੰਨੇ ਸੀਨੀਅਰ ਡਾਕਟਰਸ ਜਿਹੜੇ ਏਮਸ ਤੋਂ ਆਏ ਆ ਤੇ ਉਹਨਾਂ ਦਾ ਅਰੇਂਜ ਦੇਖੋ, ਸਾਰੇ ਲੋਕਾਂ ਨੇ ਰਲ ਮਿਲ ਕੇ ਅਰੇਂਜ ਕੀਤਾ। ਉਹਨਾਂ ਦੀ ਆਪਣੀ ਵੀ ਇੱਛਾ ਸੀਗੀ ਔਰ ਉਹਨਾਂ ਦੀ ਡਿਊਟੀ ਵੀ ਹਨ। ਡਾਕਟਰ ਮੱਲੀ ਹੈ, ਸਾਰੇ ਡਾਕਟਰ ਸਾਹਿਬ ਨੇ ਜਿੰਨਾ ਤੇ ਇਸ ਗੱਲ ਦੀ ਚਲੋ ਵਧੀਆ ਤਸੱਲੀ ਹੈ ਕਿ ਸਾਰੀ ਦੁਨੀਆ ਨਾਲ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਤੇ ਹੋਰ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਵੀ ਦੱਸ ਸਕਦੇ ਆ। ਤੇ ਵਧੀਆ।
ਤੁਸੀਂ ਕਾਫੀ ਦਿਨਾਂ ਸਰਗਰਮ ਹੋ, ਲੋਕਾਂ ਦੀ ਹੈਲਪ ਪੂਰੀ ਤਰ੍ਹਾਂ ਮਦਦ ਕਰ ਰਹੇ ਹੋ, ਹੋਰ ਵੀ ਪੰਜਾਬੀ ਕਲਾਕਾਰ ਸਾਹਮਣੇ ਆ ਰਹੇ, ਇਹਦੇ ਬਾਰੇ ਕਹਿਣਾ?
ਮੈਂ ਨਹੀਂ ਜ਼ਿਆਦਾ ਕਰ ਰਿਹਾ, ਮੈਂ ਅੱਜ ਨਹੀਂ, ਮੈਂ ਤਾਂ ਅੱਜ ਹੀ ਬਸ ਫੀਲਡ 'ਚ ਆਇਆ।
ਸਰਗਰਮ।
ਮੈਂ ਤਾਂ ਬਸ ਉਹ ਇੱਕ ਰੂਮ ਦੇ ਵਿੱਚ ਬਹਿ ਕੇ ਕੋਆਰਡੀਨੇਟ ਹੀ ਕਰ ਰਿਹਾ ਵੀ ਕਿਸੇ ਨੂੰ ਬੋਟ ਦੀ ਲੋੜ ਹੈ ਇੱਧਰ ਉੱਧਰ ਜੇ ਉਹ। ਮੈਂ ਜ਼ਿਆਦਾ ਨਹੀਂ ਜਾ ਪਾ ਰਿਹਾ ਉੱਥੇ ਲੋਕਾਂ ਦੇ ਵਿੱਚ ਅਤੇ ਨਾ ਹੀ ਜ਼ਿਆਦਾ, ਮਤਲਬ ਬਾਕੀ ਸਿੰਗਰ ਜ਼ਿਆਦਾ ਵਧੀਆ ਕਰ ਰਹੇ ਅਤੇ ਬਾਕੀ ਸੈਲੀਬ੍ਰਿਟੀ ਵੀ ਸਾਰੇ ਲੱਗੇ ਹੋਏ ਆ ਵਧੀਆ। ਸਾਰੇ ਆਪਣੇ ਪੰਜਾਬ ਨਾਲ ਜੁੜਦੇ ਆ, ਇਹ ਪੰਜਾਬ ਦੀ ਖਾਸੀਅਤ ਵੀ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਅੱਛੀ ਗੱਲ ਇਹ ਕਿ ਪੰਜਾਬ ਤਾਂ ਸਾਰੀ ਦੁਨੀਆ ਨਾਲ ਹੀ ਜੁੜ ਜਾਂਦਾ। ਜਦੋਂ ਦੁਨੀਆ ਨੂੰ ਕੋਈ ਪ੍ਰੋਬਲਮ ਹੋਏ ਤਾਂ ਪੰਜਾਬ ਉੱਥੇ ਪਹੁੰਚ ਜਾਂਦਾ। ਅਤੇ ਇਹ ਤਾਂ ਚਲੋ ਇੱਥੇ ਇਹਨਾਂ ਦੀ ਆਪਣੀ ਪ੍ਰੋਬਲਮ ਹੈ। ਪੰਜਾਬ ਨੇ ਇਹ ਸਾਬਤ ਵੀ ਕਰਤਾ ਕਿ ਸਾਨੂੰ ਲੋੜ ਨਹੀਂ ਕਿਸੇ ਦੀ, ਅਸੀਂ ਤਾਂ ਵਾਕਈ ਰਾਜਾ ਸਟੇਟ ਹੈ। ਇਹ ਪ੍ਰੋਸਪੈਰਿਟੀ ਦਾ ਇੱਕ ਜਿਹੜਾ ਨਮੂਨਾ ਹੈ, ਇੱਕ ਮਾਡਲ ਹੈ। ਅਤੇ ਕਿਉਂਕਿ ਪ੍ਰੋਸਪੈਰਿਟੀ ਸਿਰਫ ਫਸਲਾਂ ਤੋਂ ਜਾਂ ਬਿਲਡਿੰਗਾਂ ਤੋਂ ਨਹੀਂ ਲੱਭਦੀ ਨਾ, ਇਹ ਅੰਦਰੋਂ ਦਿਲ ਦੀ ਪ੍ਰੋਸਪੈਰਿਟੀ ਹੋਣੀ ਬੜੀ ਜ਼ਰੂਰੀ ਹੁੰਦੀ ਹੈ, ਆਪਣਾ ਅੰਦਰੋਂ ਖੁਸ਼ਹਾਲ ਹੋਣਾ। Thank
ਦੱਸੋ ਬਾਈ, ਤੁਹਾਡਾ ਇਸ ਇਲਾਕੇ ਦੇ ਪਿੰਡ ਵੀ ਆਪਣਾ ਜੱਦੀ, ਤੁਸੀਂ ਹੜ੍ਹ ਪੀੜਤਾਂ ਦੀ ਕਾਫੀ ਮਦਦ ਵੀ ਕਰ ਰਹੇ ਹੋ, ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ, ਕਿਵੇਂ ਦੀ ਮਦਦ ਕਰਨ ਸਾਹਮਣੇ ਆਓਗੇ?
ਮੇਰਾ।